ਕਾਂਗਰਸ ਵੱਲੋਂ ਕਿਸਾਨਾਂ ਦੇ ਹੱਕ 'ਚ ਬੀਜੇਪੀ ਦਫਤਰ ਅੰਮ੍ਰਿਤਸਰ ਦੇ ਬਾਹਰ ਕੀਤਾ ਰੋਸ ਪ੍ਰਦਰਸ਼ਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਿੰਦਾਬਾਦ! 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 ਜਿੰਦਾਬਾਦ!
ਚੰਡੀਗੜ੍ਹੋਂ ਪ੍ਰੋਗਰਾਮ ਰਾਜਾ ਵੜਿੰਗ ਜੀ ਦਾ ਆਇਆ ਸੀ, ਜੋ ਕਿਸਾਨਾਂ ਨੇ, ਸਾਡੇ ਕਿਸਾਨ ਸਾਡੇ ਅੰਨਦਾਤਾ ਵਾ। ਵੇਖੋ ਅੰਨਦਾਤਾ ਨਾਲ ਵੇਖੋ ਕੀ ਕਰ ਰਹੇ ਨੇ। ਇਹਨਾਂ ਨੇ ਚਾਈਨਾ ਬਾਰਡਰ ਦਾ ਬਣਾਤਾ, ਚਾਈਨਾ ਤੇ ਹਿੰਦੁਸਤਾਨ ਦਾ ਬਾਰਡਰ ਬਣਾਤਾ ਵਾ। ਇਹ ਬਹੁਤ ਗਲਤ ਗੱਲ ਹੈਗੀ ਹੈ। ਕਿਸਾਨ ਕੋਈ ਉਗਰਵਾਦੀ ਥੋੜ੍ਹਾ ਹੈਗੇ ਨੇ। ਇਹ ਰਾਤ ਨੂੰ ਵੀ ਬੰਬ ਮਾਰਦੇ ਨੇ ਤੇ ਸਵੇਰੇ ਵੀ ਮਾਰਦੇ ਨੇ। 300 ਕਿਸਾਨ ਵੇਖੋ ਜ਼ਖਮੀ ਹੋ ਗਿਆ ਵਾ। ਇਹ ਬਹੁਤ ਗਲਤ ਗੱਲ ਆ। ਰਾਹੁਲ ਗਾਂਧੀ ਜੀ ਨੇ ਕਿਹਾ ਵਾ, ਐਮਐਸਪੀ ਮੈਂ ਦਾਂਗਾ। ਜਦੋਂ 2024 ਸਰਕਾਰ ਹੋਏਗੀ, ਕਿਸਾਨਾਂ ਨੂੰ ਐਮਐਸਪੀ ਵੀ ਮਿਲੇਗੀ ਤੇ ਸ਼੍ਰੀਵਾਸਤਵਾ ਦੀ ਜਿਹੜੀ ਰਿਪੋਰਟ ਆ, ਉਹ ਵੀ ਨਾਲ ਮਿਲੇਗੀ ਸਾਰੀ ਇਹਨਾਂ ਨੂੰ। ਤੇ ਤਗੜੇ ਹੋ ਕੇ ਵੇਖੋ, ਜੋ ਹੋ ਰਿਹਾ ਗਲਤ ਬਹੁਤ ਹੋ ਰਿਹਾ ਵਾ, ਇਹ ਗਲਤ ਕੰਮ ਆ। ਅਸੀਂ ਜੋ ਵੀ ਰਾਜਾ ਵੜਿੰਗ ਜੀ ਦਾ ਅੱਗੇ ਪ੍ਰੋਗਰਾਮ ਆਏਗਾ, ਅਸੀਂ ਅਗਾਂਹ ਉਸ ਤਰ੍ਹਾਂ ਦਾ ਪ੍ਰੋਗਰਾਮ ਕਰਾਂਗੇ।
ਅੱਜ ਤੁਸੀਂ ਬੀਜੇਪੀ ਦਫ਼ਤਰ ਦਾ ਘਿਰਾਓ ਕਰਨ ਪਹੁੰਚੇ ਸੀ, ਪ੍ਰਸ਼ਾਸਨ ਨੇ ਤੁਹਾਨੂੰ ਅੱਗੇ ਜਾਣ ਦੀ ਅਨੁਮਤੀ ਨਹੀਂ ਦਿੱਤੀ।
ਕੋਈ ਪ੍ਰਸ਼ਾਸਨ ਨੇ ਸਾਨੂੰ ਨਹੀਂ ਜਾਣ ਦਿੱਤਾ, ਕੋਈ ਗੱਲ ਨਹੀਂ, ਅਸੀਂ ਅਗਲੀ ਵਾਰੀ ਆਵਾਂਗੇ, ਫਿਰ ਤਗੜੇ ਹੋ ਕੇ ਜਲਦ ਜ਼ੋਰ ਲਾਵਾਂਗੇ। ਪ੍ਰਸ਼ਾਸਨ ਕਹਿੰਦਾ ਅਸੀਂ ਨਹੀਂ ਜਾਣ ਦੇਣਾ, ਕੋਈ ਗੱਲ ਨਹੀਂ, ਅਸੀਂ ਕਾਨੂੰਨ ਨੂੰ ਵੀ ਨਹੀਂ ਹੱਥ 'ਚ ਲੈਣਾ ਚਾਹੁੰਦੇ। ਅਸੀਂ ਜੋ ਵੀ ਹੋਏਗਾ ਤਗੜੇ ਹੋ ਕੇ ਫਿਰ ਅੱਗੇ ਕਰਾਂਗੇ।
ਲੰਬਾ ਸੰਘਰਸ਼ ਹੰਢਾਇਆ ਗਿਆ, ਪਹਿਲਾਂ ਵੀ ਉਹਨਾਂ ਨੇ ਕਈ ਜਾਨਾਂ ਗਵਾਈਆਂ ਨੇ, ਸ਼ਹਾਦਤਾਂ ਦਿੱਤੀਆਂ ਨੇ, ਪਰ ਹੁਣ ਵੀ ਉਹਨਾਂ ਨੂੰ ਫੇਰ ਉਹੀ ਦੌਰ, 2 ਸਾਲ ਪਹਿਲਾਂ ਜੋ ਹਾਲਾਤ ਸੀਗੇ, ਉਹ ਫੇਰ ਦੁਬਾਰਾ ਆ ਰਹੇ।
ਅਸੀਂ ਅੱਜ ਵੀ ਕਾਂਗਰਸ ਸਾਰੀ ਕਿਸਾਨਾਂ ਦੇ ਨਾਲ ਆ, ਸਾਰੀ ਕਿਸਾਨ ਜਨਤਾ ਅਸੀਂ ਨਾਲ ਆ, ਅਸੀਂ ਕਿਸਾਨਾਂ ਦੇ ਨਾਲ ਆ ਕਾਂਗਰਸ ਸਾਰੀ। ਕਿਤੇ ਕਿਤੇ ਵੀ ਕਿਸਾਨਾਂ ਨੂੰ ਲੋੜ ਪਏਗੀ, ਹੈਲਪਲਾਈਨ ਨੰਬਰ ਉੱਥੇ ਜਾਰੀ ਕਰ ਦਿੱਤਾ ਗਿਆ ਵਾ। ਜਦੋਂ ਕਿਸੇ ਕਿਸਾਨ ਭੈਣ ਭਰਾ ਨੂੰ ਲੋੜ ਪਏਗੀ, ਸਾਰੀ ਕਾਂਗਰਸ ਉੱਥੇ ਪਹੁੰਚੇਗੀ।
ਬਾਪੂ ਜੀ, ਇੰਨੀ ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋਏ ਨੇ, ਰੋਸ ਕਰ ਰਹੇ ਨੇ, ਪਹਿਲਾਂ ਵੀ ਲੱਖਾਂ ਦੀ ਗਿਣਤੀ ਵਿੱਚ ਇਕੱਠੇ ਹੋਏ, ਅੱਜ ਫਿਰ ਉਹੀ ਮਾਹੌਲ ਤਾਂ ਉਹਨਾਂ ਨੇ ਬਣਾ ਦਿੱਤਾ, ਪਰ ਕੀ ਲੱਗਦਾ ਕਿ ਆਮ ਬੰਦੇ ਦੀ ਗੱਲ ਕਿੱਦਾਂ ਸੁਣੀ ਜਾਏਗੀ ਜੇ
ਵੇਖੋ ਜੀ, ਇਹ ਮੋਦੀ ਸਰਕਾਰ ਦਾ ਤਾਨਾਸ਼ਾਹੀ ਰਾਜ ਆ। ਇਹ ਤਾਨਾਸ਼ਾਹੀ ਰਾਜ ਇਸ ਤਰ੍ਹਾਂ ਨਹੀਂ ਚੱਲਣਾ। 2024 ਚ ਲੋਕਾਂ ਨੇ ਪਲਟਾ ਦੇਣਾ ਇਹਨਾਂ ਨੂੰ। ਇਹਨਾਂ ਨੂੰ ਹੁਣ ਪਤਾ ਲੱਗ ਜਾਏਗਾ ਵੀ ਕੀ ਇਹਨਾਂ ਦਾ ਹਾਲ ਹੋਏਗਾ, ਤੁਸੀਂ ਵੇਖ ਹੀ ਲੈਣਾ।
ਅਸ਼ਵਨੀ ਜੀ, ਅਨਮੋਲ ਗਗਨ ਮਾਨ ਨੇ ਸੱਤਾ 'ਚ ਆਉਣ ਤੋਂ ਪਹਿਲੇ ਕਿਹਾ ਸੀ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ, 24 ਘੰਟਿਆਂ 'ਚ ਐਮਐਸਪੀ।
ਤੁਸੀਂ ਮੇਰੀ ਗੱਲ ਸੁਣੋ, ਉਹਨਾਂ ਨੂੰ ਪਤਾ ਹੈਗਾ, ਮੈਨੂੰ ਨਹੀਂ ਇਸ ਗੱਲ ਦਾ ਪਤਾ।
ਨਹੀਂ, ਹੁਣ ਰਾਹੁਲ ਗਾਂਧੀ ਜੀ ਵੀ ਕਹਿ ਰਹੇ।
ਰਾਹੁਲ ਗਾਂਧੀ ਜੀ ਦੇਣਗੇ, ਜੇ ਉਹ ਕਹਿੰਦੇ ਆ ਤਾਂ ਦੇਣਗੇ। ਰਾਹੁਲ ਗਾਂਧੀ ਜੀ ਬਿਲਕੁਲ ਐਮਐਸਪੀ ਦੇਣਗੇ। ਜੇ ਵਾਅਦਾ ਕੀਤਾ ਤਾਂ 2024 'ਚ ਸਾਡੀ ਸਰਕਾਰ ਹੋਏਗੀ, ਕਾਂਗਰਸ ਸਰਕਾਰ ਐਮਐਸਪੀ ਦੇਗੀ, ਇਸ ਗੱਲ ਦੀ ਅਸੀਂ ਵੀ ਕਹਿੰਦੇ ਹਾਂ।
ਕਾਂਗਰਸ ਖੁੱਲ੍ਹ ਕੇ ਸਮਰਥਨ ਕਰ ਰਹੀ ਕਿਸਾਨ?
ਖੁੱਲ੍ਹ ਕੇ ਕਿਸਾਨ ਦਾ ਸਮਰਥਨ ਕਰ ਰਹੀ ਹੈ।
ਅਸੀਂ ਪੂਰੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ। ਆਲ ਇੰਡੀਆ ਕਾਂਗਰਸ ਕਮੇਟੀ ਨੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਸੜਕਾਂ ਦੇ ਉੱਤਰ ਕੇ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਖੜੇ ਹੋਵਾਂਗੇ। ਅਸੀਂ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਖੜੇ ਹਾਂ ਔਰ ਭਾਰਤੀ ਜਨਤਾ ਪਾਰਟੀ ਗੂੰਗੀ ਬੋਲੀ ਜਿਹੜੀ ਸਰਕਾਰ ਹੈ, ਉਹਨਾਂ ਦੇ ਕੰਨਾਂ ਦੇ ਉੱਪਰ ਜੂੰ ਨਹੀਂ ਛਿੜਕ ਰਹੀ। ਔਰ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਕੈਪਟਨ ਅਮਰਿੰਦਰ ਸਿੰਘ ਤੋਂ, ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਸੁਨੀਲ ਜਾਖੜ ਤੋਂ ਕਿ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਤੁਹਾਡੀ ਕਿਉਂ ਨਹੀਂ ਨਿਕਲ ਰਹੀ? ਕਿਸਾਨਾਂ ਦੇ ਹੱਕ ਦੇ ਵਿੱਚ ਤੁਸੀਂ ਕਿਉਂ ਨਹੀਂ ਬੋਲਦੇ? ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਜਾ ਕੇ ਅਸੀਂ ਸਵਾਲਾਂ ਦੇ ਜਵਾਬ ਮੰਗਣਾ ਚਾਹੁੰਦੇ ਹਾਂ। ਅਸੀਂ ਜਵਾਬ ਮੰਗਣੇ ਆ ਇਹਨਾਂ ਕੋਲੋਂ ਕਿ ਇਸ ਗੱਲ ਵਾਸਤੇ ਜਵਾਬ ਦੇਵੇ ਭਾਰਤੀ ਜਨਤਾ ਪਾਰਟੀ ਕਿ ਕਿਸਾਨਾਂ ਦੇ ਨਾਲ ਅਜਿਹਾ ਮਾੜਾ ਸਲੂਕ ਕਿਉਂ? ਕਿਸਾਨਾਂ ਦੇ ਦਰਮਿਆਨ ਤੁਸੀਂ ਇੱਕ ਬਾਰਡਰ ਬਣਾ ਦਿੱਤਾ। ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੋਂ ਬਾਅਦ ਪਹਿਲੀ ਦਫਾ ਇੱਕ ਬਾਰਡਰ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ ਔਰ ਜਿਸ ਤਰੀਕੇ ਦੇ ਨਾਲ ਇਹ ਹਰਕਤਾਂ ਹੋ ਰਹੀਆਂ, ਕਾਂਗਰਸ ਪਾਰਟੀ ਇਹਨੂੰ ਬਰਦਾਸ਼ਤ ਨਹੀਂ ਕਰੇਗੀ। ਕਾਂਗਰਸ ਪਾਰਟੀ ਕਿਸਾਨਾਂ ਦੇ ਸੰਘਰਸ਼ ਦੇ ਨਾਲ 100% ਖੜੀ ਰਹੇਗੀ।
ਨੇ ਵੀ ਜੋ ਕੀਤਾ ਅੱਛਾ ਕੀਤਾ ਇਹਨਾਂ ਨੇ, ਬੰਦ ਹੋਣਾ ਚਾਹੀਦਾ। ਲੋਕਾਂ ਨੂੰ ਸਪੋਰਟ ਕਰਨੀ ਚਾਹੀਦੀ ਇਹਨਾਂ ਦੀ ਵੀ ਜਿਹੜੇ ਘਰ ਜਾ ਕੇ ਤੁਸੀਂ ਫੁਲਕੇ ਬਣਾਉਂਦੇ ਜੇ, ਇਹ ਉਹਨਾਂ ਦੀ ਦੇਣ ਹੈ। ਜਿਨ੍ਹਾਂ ਨੂੰ ਤੁਸੀਂ ਐਮਐਸਪੀ ਨਹੀਂ ਦੇ ਸਕਦੇ, ਇਹਨਾਂ ਨੂੰ ਕੁਛ ਨਹੀਂ ਕਰ ਸਕਦੇ। ਇਹ ਮੋਦੀ ਨੂੰ ਪਹਿਲਾਂ ਪੁੱਛੋ ਵੀ ਜਦੋਂ ਕਿਸਾਨ ਅੰਦੋਲਨ ਹੁੰਦਾ, ਇਹ ਬਾਹਰ ਘੁੰਮਣ ਕਿਉਂ ਜਾਂਦਾ?
ਅੱਜ ਕੀ ਕੀਤਾ ਗਿਆ ਤੁਹਾਡੇ ਵੱਲੋਂ ਜੀ?
ਸਾਡੇ ਵੱਲੋਂ ਜੀ, ਸਾਡੇ ਪ੍ਰਧਾਨ ਹੈ ਅਸ਼ਵਨੀ ਪੱਪੂ ਜੀ, ਉਹਨਾਂ ਵੱਲੋਂ ਇਹ ਇਕੱਠ ਕੀਤਾ ਗਿਆ ਸੀਗਾ, ਮੁਜ਼ਾਹਰਾ ਕਰਨਾ ਜੀ ਬੀਜੇਪੀ ਦਫ਼ਤਰ ਦੇ ਬਾਹਰ, ਲੇਕਿਨ ਪੁਲਿਸ ਨੇ ਸਾਨੂੰ ਜਾਣ ਨਹੀਂ ਦਿੱਤਾ ਉੱਥੇ। ਤੇ ਪੁਲਿਸ ਦਾ ਵੀ ਗਲਤ ਚੀਜ਼ ਆ, ਪੁਲਿਸ ਵਾਲੇ ਵੀ ਤੇ ਸਾਰੇ ਕਿਸਾਨ ਹੀ ਨੇ ਬੱਚੇ, ਇਹਨਾਂ ਨੂੰ ਨਹੀਂ ਪਤਾ।
ਹਰਿਆਣਾ ਪੁਲਿਸ ਜਿਹੜੀ ਇੰਤਜ਼ਾਰ ਕਰ ਰਹੀ ਹੈ, ਬੰਬ ਆਂਸੂ ਗੈਸ ਦੇ ਗੋਲੇ ਛੱਡਦੀ ਪਈ ਡਾਇਰੈਕਟ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਹੁਣ ਤਾਂ ਚਲੋ ਪੰਜਾਬ ਇਕੱਲਾ ਹੀ ਰਹਿ ਗਿਆ, ਹੁਣ ਬਾਰਡਰ ਬਣ ਗਿਆ ਹਰਿਆਣਾ ਦਾ, ਹਰਿਆਣਾ ਤੋਂ ਅੱਗੇ ਇੰਡੀਆ ਵਾ, ਪਿੱਛੇ ਕੋਈ ਹੈ ਹੀ ਨਹੀਂ ਹਿੰਦੁਸਤਾਨ ਮੋਦੀ ਵਾਸਤੇ ਤਾਂ।
ਕਈ ਕਿਸਾਨ ਵੀ ਜ਼ਖਮੀ ਹੋਏ ਆ।
ਨਹੀਂ, ਕਿਸਾਨ ਤਾਂ 100 150 ਜ਼ਖਮੀ ਹੋਇਆ ਵਾ, ਇਹਦੇ ਇਹਨਾਂ ਨੂੰ ਸ਼ਰਮ ਚਾਹੀਦੀ ਆ। ਸਾਰੇ ਸੁੱਤੇ ਪਏ ਨੇ। ਅਸੀਂ ਸੁਪਰੀਮ ਕੋਰਟ 'ਚ ਇੱਕ ਲਾਅ ਵਾ ਵੀ ਹਿੰਦੁਸਤਾਨ ਦਾ ਬਾਰਡਰ ਜਿਹੜਾ ਨਾ ਪਾਕਿਸਤਾਨ ਹੀ ਰਹੂਗਾ, ਹੋਰ ਅੰਦਰ ਕੋਈ ਬਾਰਡਰ ਨਹੀਂ ਬਣਾ ਸਕਦੇ। ਅਸੀਂ ਮੁਜ਼ਾਹਰਾ ਕਿਤੇ ਵੀ ਕਰ ਸਕਦੇ ਹਾਂ, ਹਿੰਦੁਸਤਾਨ ਦੀ ਪਬਲਿਕ ਕਿਤੇ ਵੀ ਮੁਜ਼ਾਹਰਾ ਕਰ ਸਕਦੀ। ਲੋਕਤੰਤਰ ਦਾ ਕੀ ਮਤਲਬ ਆ? ਹਾਂਜੀ,
ਅੱਜ ਧਰਨਾ ਪ੍ਰਦਰਸ਼ਨ ਕਿੱਥੇ ਕੀਤਾ ਗਿਆ?
ਅੱਜ ਅਸੀਂ ਬੀਜੇਪੀ ਦੇ ਆਫਿਸ ਦੇ ਬਾਹਰ, ਖੰਨਾ ਸਮਾਰਕ ਦੇ ਬਾਹਰ ਹਾਥੀ ਗੇਟ ਧਰਨਾ ਕਰਨਾ ਸੀ। ਪੁਲਿਸ ਨੇ ਸਾਨੂੰ ਹੱਥ ਉੱਥੇ ਤੱਕ ਨਹੀਂ ਜਾਣ ਦਿੱਤਾ, ਅਸੀਂ ਇਸ ਲਈ ਚੌਂਕ 'ਚ ਬਹਿ ਕੇ ਕੀਤਾ ਵਾ।
ਦੇਖੀਏ, you can see all the senior officers are on the spot ਤੇ ਆਪਾਂ ਫੀਲਡ 'ਚ ਆ ਕੇ ਪਰਸਨਲੀ ਸੁਪਰਵਾਈਜ਼ ਕਰ ਰਹੇ ਨੇ। ਪੂਰੇ ਸ਼ਹਿਰ ਨੂੰ ਅੱਡ ਅੱਡ ਸੈਕਟਰਸ ਤੇ ਜ਼ੋਨਸ 'ਚ ਵੰਡਿਆ ਗਿਆ ਹੈ under the supervision of a gazetted officer. Police ਜਿਹੜੀ ਹੈਗੀ, ਉਹਦੇ ਪ੍ਰਬੰਧ ਪੂਰੇ ਚਾਕ ਚੌਬੰਦ ਪ੍ਰਬੰਧ ਹੈਗੇ and we are on our job, sir.
ਔਰ ਕਿੰਨੇ ਸੁਰੱਖਿਆ ਪ੍ਰਬੰਧ ਜਿਹੜੇ ਦਸਤੇ ਕੀਤੇ ਗਏ ਪੁਆਇੰਟ ਤੇ?
ਦੇਖੀਏ, ਜਿੰਨੇ ਵੀ ਸੈਂਸਿਟਿਵ ਪੁਆਇੰਟਸ ਨੇ, ਉਹ ਆਈਡੈਂਟੀਫਾਈਡ ਨੇ ਤੇ ਉੱਥੇ ਵਿਜ਼ੀਬਲ ਪੁਲਿਸ।